ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ। 900 ਰੁਪਏ ਵਿੱਚ ਤੁਹਾਨੂੰ ਜਿਹੜਾ ਕਿ ਰੋਮਨ ਸਿਲਕ ਦਾ ਹੈਵੀ ਨੈਕ ਵਰਕ ਦੇ ਨਾਲ, ਜਰੀ ਵਰਕ ਦੇ ਨਾਲ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਸ਼ੈਂਟੂਨ ਦਾ, ਦੁਪੱਟਾ ਬਨਾਰਸੀ ਸਿਲਕ ਦਾ, ਗੋਲਡਨ ਜੈਕਵਰਡ ਹੋਇਆ। ਇਹਦੇ ਵਿੱਚ ਜਿਹੜੇ ਅੱਠ ਰੰਗ ਆਣਗੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਇਹਨਾਂ ਦਾ ਜਿਹੜਾ ਫੈਬਰਿਕ ਜਾਂ ਹੋਰ ਚੀਜ਼ਾਂ ਦੇ ਲਈ ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਣਾ, ਮੈਂ ਸਾਰੀ ਡਿਟੇਲ ਜਿਹੜੀ ਇੱਥੇ ਐਡ ਕਰ ਦਿਆਂਗੀ। ਤੁਸੀਂ ਇਹਨਾਂ ਬਾਰੇ ਕੁਝ ਵੀ ਜਾਣਨਾ ਚਾਹੁੰਦੇ ਹੋ, ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਸੂਟ ਬਾਰੇ ਕੁਝ ਵੀ, ਤਾਂ ਸਕਰੀਨਸ਼ਾਟ ਲੈ ਕੇ ਜ਼ਰੂਰ ਸ਼ੇਅਰ ਕਰਨਾ। ਸਕਰੀਨਸ਼ਾਟ ਦੇ ਨਾਲ ਜਿਹੜਾ ਕਿ ਮੈਨੂੰ ਈਜ਼ੀ ਹੋ ਜਾਂਦਾ ਕਿ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਬਾਕੀ ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ, ਇਹ 400 ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਹਮੇਸ਼ਾ ਟ੍ਰੈਂਡ ਕਰਦੀਆਂ ਨੇ ਤੇ ਹੁਣ ਵੀ ਇਹਨਾਂ ਵਿੱਚ ਕੁਛ ਨਵੇਂ ਇੱਕ ਦੋ ਰੰਗ ਐਡ ਹੁੰਦੇ ਨੇ। ਕੁਛ ਪੁਰਾਣੇ ਰੰਗ ਜਿਹੜੇ ਨੇ ਉਹ ਸਟਾਕ ਆਊਟ ਹੋ ਜਾਂਦੇ ਨੇ, ਕੁਛ ਨਵੇਂ ਐਡ ਹੋ ਜਾਂਦੇ ਨੇ। ਇਹਨਾਂ ਵਿੱਚ ਕੁਛ ਇੱਕ ਦੋ ਕਲਰ ਨਵੇਂ ਐਡ ਹੋਏ ਨੇ, ਉਹ ਵੀ ਤੁਸੀਂ ਦੇਖ ਲੈਣਾ ਵੀਡੀਓ ਨੂੰ ਤਾਂ ਜਦੋਂ ਤੁਸੀਂ ਲਾਸਟ ਤੱਕ ਦੇਖੋਗੇ। ਤੇ ਬਾਕੀ ਜਿਹੜਾ ਹੈ ਕਿ ਇਹ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਾਲੀਆਂ ਨੇ, ਟੋਟਲੀ ਸਾਰੀਆਂ ਅਵੇਲੇਬਲ ਨੇ, ਰੰਗ ਜਿਹੜੇ ਨੇ ਅਵੇਲੇਬਲ ਨੇ। ਕੁਛ ਸੂਟ ਸੀ ਇਹਨਾਂ ਵਿੱਚ ਜਿਹੜੇ ਪਹਿਲਾਂ ਸੋਲਡ ਹੋ ਗਏ ਸੀ, ਪਰ ਹੁਣ ਫਿਰ ਤੋਂ ਜਿਹੜੇ ਆ ਕਿ ਆ ਗਏ ਨੇ, ਕਿਉਂਕਿ ਕਸਟਮਰਸ ਦੀ ਕਾਫੀ ਡਿਮਾਂਡ ਸੀ ਕਿ ਇਹਨਾਂ ਸੂਟਾਂ ਨੂੰ, ਕਿਉਂਕਿ ਰੇਟ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ 400 ਰੁਪਏ। ਤੇ ਸੂਟ ਤੁਹਾਨੂੰ ਇੱਕ ਜਿਹੜਾ ਟਰੈਂਡੀ ਫੈਬਰਿਕ ਵਾਲਾ ਔਰਗੈਂਜ਼ਾ ਦਾ ਮਿਲ ਜਾਂਦਾ, ਸ਼ਰਟ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਦਾ। ਤੇ ਇਸ ਲਈ ਫਿਰ ਸਭ ਦੀ ਡਿਮਾਂਡ ਤੇ ਜਿਹੜੇ ਰੰਗ ਪਹਿਲਾਂ ਕੁਛ ਸੋਲਡ ਹੋ ਗਏ ਸੀ, ਉਹ ਫਿਰ ਤੋਂ ਆਏ ਨੇ। ਇਹਨਾਂ ਸੂਟਾਂ ਨੂੰ ਸਾਰੇ ਹੀ ਬੜਾ ਪਸੰਦ ਕਰਦੇ ਨੇ ਤੇ ਹਮੇਸ਼ਾ ਜਿਹੜੇ ਇਸ ਸੂਟ ਨੇ ਟਰੈਂਡ ਵਿੱਚ ਰਹਿ ਰਹੇ ਨੇ ਪਿਛਲੇ ਇੱਕ ਸਾਲ ਤੋਂ। ਸ਼ਰਟ ਤੇ ਦੁਪੱਟਾ ਜਿਹੜਾ ਤੁਹਾਨੂੰ ਔਰਗੈਂਜ਼ਾ ਦਾ ਮਿਲ ਜਾਏਗਾ, ਬਾਟਮ ਜਿਹੜਾ ਤੁਹਾਨੂੰ ਜਾਰਜਟ ਦਾ ਮਿਲੇਗਾ। 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ ਫੈਬਰਿਕ ਜਿਹੜਾ ਹੈ। ਬਾਕੀ ਇਹਨਾਂ ਦੇ ਬਾਰੇ ਵਿੱਚ ਕੁਝ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ, ਸ਼ਰਟ ਵੀ ਪ੍ਰਿੰਟਡ ਆਏਗੀ, ਬਾਟਮ ਵੀ ਪ੍ਰਿੰਟਡ ਆਏਗਾ, ਦੁਪੱਟਾ ਬੜਾ ਵਧੀਆ ਜਿਹੜਾ ਕਿ ਪੈਚ ਵਰਕ ਲਗਾਇਆ ਇਹਦੇ ਤੇ। ਸ਼ਰਟ ਆਲ ਓਵਰ ਮਸਲੀਨ ਦੀ ਹੈ, ਕਾਟਨ ਦੀ, ਡਿਜੀਟਲ ਪ੍ਰਿੰਟ ਨਾਲ 2.5 ਮੀਟਰ, 680 ਰੁਪਏ ਦਾ ਰੇਟ ਹੈ। ਦੁਪੱਟਾ ਡਿਜੀਟਲ ਪ੍ਰਿੰਟ ਵਾਲਾ ਚਿਨੌਨ ਦਾ, ਬਾਟਮ ਮਸਲੀਨ ਦਾ ਆਏਗਾ, ਡਿਜੀਟਲ ਪ੍ਰਿੰਟ ਜਿਹੜਾ ਸੈਲਫ ਪ੍ਰਿੰਟ ਵਾਲਾ। 680 ਇਹਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਮੋਸਟਲੀ ਕਲੈਕਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਤੇ ਸਾਰਿਆਂ ਤੇ ਜਿਹੜੇ ਕਿ ਸ਼ਿਪਿੰਗ ਚਾਰਜਸ ਉਹ ਬਿਲਕੁਲ ਫ੍ਰੀ ਹੁੰਦੇ ਨੇ। ਅੱਜ ਵਾਲੀ ਵੀਡੀਓ ਤੇ ਵੀ ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ, ਸਭ ਤੇ ਜਿਹੜੇ ਕਿ ਸ਼ਿਪਿੰਗ ਚਾਰਜਸ ਨੇ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਕਿਸੇ ਵੀ ਕਲੈਕਸ਼ਨ ਤੇ ਜਿਹੜੀ ਅੱਜ ਦੀ ਵੀਡੀਓ ਵਾਲੀ ਹੈ। ਬਾਕੀ ਕਲੈਕਸ਼ਨਾਂ ਜਿਹੜੀਆਂ ਨੇ ਉਹ ਹਮੇਸ਼ਾ ਅਫੋਰਡੇਬਲ ਰੇਟ ਵਿੱਚ ਆਉਂਦੀਆਂ ਨੇ, ਫ੍ਰੀ ਸ਼ਿਪਿੰਗ ਚਾਰਜਸ ਹੁੰਦੀ ਹਮੇਸ਼ਾ। ਤੁਹਾਡੇ ਘਰ ਤੱਕ ਜਿਹੜੇ ਕਿ ਸੂਟ ਨੇ ਉਹ ਬਿਲਕੁਲ ਫ੍ਰੀ, ਕੋਈ ਵੀ ਐਕਸਟਰਾ ਚਾਰਜਸ ਕੋਰੀਅਰ ਦਾ ਨਹੀਂ ਲੱਗੇਗਾ। ਆਲ ਓਵਰ ਇੰਡੀਆ ਜਿਹੜੇ ਕਿ ਸੂਟ ਨੇ ਉਹ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਪਹੁੰਚਦੇ ਨੇ। ਇਹ ਵਾਲੀ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦਾ ਦੁਪੱਟਾ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 2.5 ਮੀਟਰ ਦੁਪੱਟਾ। ਕੁਛ ਵਿੱਚ ਜਿਹੜਾ ਕਿ ਦੁਪੱਟਾ, ਸ਼ਰਟ ਤੇ ਬਾਟਮ ਤਿੰਨੋਂ ਚੀਜ਼ਾਂ ਪ੍ਰਿੰਟਡ ਨੇ, ਬਟ ਕੁਛ ਵਿੱਚ ਕੀ ਹੈ ਕਿ ਬਾਟਮ ਜਿਹੜਾ ਪ੍ਰਿੰਟਡ ਹੈ ਤੇ ਕੁਛ ਵਿੱਚ ਬਾਟਮ ਪਲੇਨ ਹੈ, ਦੁਪੱਟਾ ਪ੍ਰਿੰਟਡ ਹੈ।
560 ਰੁਪਏ ਦਾ ਰੇਟ ਹੈ। ਜ਼ਿਆਦਾਤਰ ਜਿਹੜੇ ਸੂਟ ਨੇ ਉਹਨਾਂ ਦੇ ਗਲਿਆਂ 'ਤੇ ਕਢਾਈ ਹੋਈ ਹੈ। ਇਹਦੇ ਵਿੱਚ ਬਲੈਕ ਕਲਰ ਦਾ ਬਾਟਮ ਆਏਗਾ ਪਲੇਨ। ਸ਼ਰਟ ਬੜੀ ਵਧੀਆ ਪ੍ਰਿੰਟਡ ਹੈ, ਦੁਪੱਟਾ ਬੜਾ ਵਧੀਆ ਪ੍ਰਿੰਟਡ ਹੈ। 560 ਰੁਪਏ ਦਾ ਰੇਟ ਹੈ, ਬੜਾ ਅਫੋਰਡੇਬਲ ਰੇਟ ਹੈ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ ਅਤੇ ਬੈਸਟ ਫੈਬਰਿਕ ਹੈ ਗਰਮੀਆਂ ਲਈ। ਕੋਈ ਕੰਪਲੇਨ ਨਹੀਂ ਹੈ ਇਸ ਫੈਬਰਿਕ ਦੀ, ਸਾਰੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਤੁਸੀਂ ਅਗਰ ਇਹਨਾਂ ਸੂਟਾਂ ਬਾਰੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੋਇਆ 6239245750। ਉਸ ਨੰਬਰ 'ਤੇ ਜਾ ਕੇ ਮੈਨੂੰ ਤੁਸੀਂ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜਾਣਨਾ ਚਾਹੁੰਦੇ ਹੋ। ਅਤੇ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋਗੇ ਅੱਜ ਕੱਲ੍ਹ ਕਿਹੜੀਆਂ, ਜਿਵੇਂ ਕਿ ਹੁਣ ਸਮਰ ਹੈ ਅਤੇ ਗਰਮੀਆਂ ਨਾਲ ਰਿਲੇਟਡ ਕਾਟਨ ਦੀਆਂ ਕਿਹੜੀ ਕਿਹੜੀਆਂ ਕਲੈਕਸ਼ਨਾਂ ਜਿਹੜੀਆਂ ਨੇ ਟਰੈਂਡ ਕਰ ਰਹੀਆਂ ਨੇ। ਹਮੇਸ਼ਾ ਮੈਂ ਉਹੀ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਜਿਹੜੀਆਂ ਟਰੈਂਡਿੰਗ ਹੁੰਦੀਆਂ ਨੇ ਅਤੇ ਜਾਂ ਫਿਰ ਜਿਹੜੀਆਂ ਆਫਰਾਂ ਵਿੱਚ ਹੁੰਦੀਆਂ ਨੇ ਜਾਂ ਬਹੁਤ ਘੱਟ ਰੇਟਾਂ ਵਿੱਚ ਆਈਆਂ ਹੁੰਦੀਆਂ ਨੇ ਵਧੀਆ ਫੈਬਰਿਕ ਦੇ ਵਿੱਚ। ਜੇਕਰ ਵੀਡੀਓ ਅੱਛੀ ਲੱਗੇ, ਕਲੈਕਸ਼ਨ ਅੱਛੀਆਂ ਲੱਗਣ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਸਭ ਤੋਂ ਜ਼ਿਆਦਾ ਪਸੰਦ ਆਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.